ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਸਰਾ ਫਾਊਂਡੇਸ਼ਨ ਵੈਲਫੇਅਰ ਦੇ ਚੇਅਰਮੈਨ ਵਿੱਕੀ ਬੱਬਰ ਦੇ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਖੂਨਦਾਨ ਕੀਤਾ। ਇਸ ਮੌਕੇ ਵਿੱਕੀ ਬੱਬਰ ਨੇ ਦੱਸਿਆ ਕਿ ਨੌਜਵਾਨਾਂ ਦੇ ਵਿੱਚ ਇਸ ਖੂਨਦਾਨ ਕੈਂਪ ਨੂੰ ਲੈ ਕੇ ਕਾਫੀ ਉਤਸ਼ਾਹ ਸੀ ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਜਵਾਨਾਂ ਨੇ ਖੂਨਦਾਨ ਕੀਤਾ। ਉਹਨਾਂ ਨੇ ਕਿਹਾ ਕਿ ਖੂਨਦਾਨ ਕੈਂਪ ਲਗਾਉਣ ਦਾ ਮਕਸਦ ਹੈ ਕਿ ਕਿਸੇ ਦੁਆਰਾ ਕੀਤਾ ਹੋਇਆ ਖੂਨਦਾਨ ਕਿਸੇ ਦੀ ਜਾਨ ਬਚਾ ਸਕਦਾ ਹੈ। ਇਸ ਤੋਂ ਇਲਾਵਾ ਇਸ ਮੌਕੇ ਮੁੱਖ ਮਹਿਮਾਨ ਕਾਂਗਰਸ ਐਮਐਲਏ ਇੰਦਰਬੀਰ ਸਿੰਘ ਬੁਲਾਰੀਆ ਵੀ ਪਹੁੰਚੇ ਅਤੇ ਉਹਨਾਂ ਨੇ ਵੀ ਵਿੱਕੀ ਬੱਬਰ ਦੇ ਵੱਲੋਂ ਲਗਾਏ ਇਸ ਖੂਨਦਾਨ ਕੈਂਪ ਦੀ ਤਾਰੀਫ ਕੀਤੀ।
ਦਾਸ ਵਿੱਕੀ ਬੱਬਰਾ, ਆਸਰਾ ਵੈਲਫੇਅਰ ਫਾਊਂਡੇਸ਼ਨ ਰਜਿਸਟਰ ਸ਼੍ਰੀ ਅੰਮ੍ਰਿਤਸਰ ਤੋਂ। ਸਾਡੀ ਟੀਮ ਇਹ ਕੋਹਿਨੂਰ ਹੀਰੇ, ਅੱਜ ਤੋਂ ਅੱਠ ਸਾਲ ਪਹਿਲਾਂ ਆਪਾਂ ਇੱਕ ਟੀਚਾ ਜਾਰੀ ਕੀਤਾ ਖੂਨਦਾਨ ਦੇ ਪ੍ਰਤੀ। ਉਸ ਤੋਂ ਜਦੋਂ ਡੇ ਫਸਟ ਤੋਂ ਸਾਡੀ ਟੀਮ ਵੱਲੋਂ ਖੂਨਦਾਨ ਦੀ ਸੇਵਾ ਕੀਤੀ ਜਾਂਦੀ ਸੀ ਤੇ ਅਸੀਂ ਲਾਈਵ ਡੋਨਰ ਭੇਜਦੇ ਸੀਗੇ, ਜਿਸ ਪੇਸ਼ੈਂਟ ਨੂੰ ਨੀਡ ਹੁੰਦੀ ਸੀ ਉਸ ਪੇਸ਼ੈਂਟ ਵਾਸਤੇ ਸਿੱਧੇ ਡੋਨਰ। ਪਰ ਉਸ ਤੋਂ ਬਾਅਦ ਜੋ ਦੇਖਿਆ ਸੀ ਕਿ ਵੀ ਜਿਹੜੇ ਪੇਸ਼ੈਂਟ ਨੂੰ ਬਲੱਡ ਦੀ ਨੀਡ ਹੁੰਦੀ, ਕਈ ਵਾਰੀ ਕੋਈ ਨੈਗੇਟਿਵ ਯੂਨਿਟ ਬਲੱਡ ਗਰੁੱਪ ਦਾ ਉਹ ਨਹੀਂ ਮਿਲਦਾ। ਉਸ ਤੋਂ ਬਾਅਦ ਕੀ ਕੀਤਾ, ਸਾਡੀ ਟੀਮ ਵੱਲੋਂ ਬਲੱਡ ਗਰੁੱਪ ਫਰੈਂਡ ਸਰਕਲ ਦਾ blood group check checkup camp organise ਕੀਤੇ ਗਏ, ਜਿਸ ਵਿੱਚ ਸਟਾਰਟ ਤੋਂ ਸਾਡੇ ਕੋਲ ਡੇਢ ਸੌ ਮੁੰਡਿਆਂ ਦੀ ਲਿਸਟ ਰੈਡੀ ਹੋਈ। ਉਸ ਤੋਂ ਬਾਅਦ ਜਿੱਦਾਂ ਸਾਡੀ ਟੀਮ ਨੂੰ ਹੁੰਗਾਰਾ ਮਿਲਦਾ ਰਿਹਾ, ਸਾਡੇ ਨੌਜਵਾਨ ਵੀਰਾਂ ਦੇ ਵਿੱਚ ਜਾਗਰੂਕਤਾ ਆਈ ਤੇ ਨਾਲ ਨਾਲ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਤਿੰਨ ਹਜ਼ਾਰ ਮੁੰਡਿਆਂ ਦੀ ਡੋਨਰ ਲਿਸਟ ਹੈ, ਜਿਹੜੀ ਕਿ ਮੌਕੇ ਦੇ ਉੱਤੇ ਦਿਨ ਹੋਵੇ ਜਾਂ ਰਾਤ ਹੋਵੇ, ਉਹ ਬਲੱਡ ਜਾਂ ਪਲੇਟਲੈਟ ਡੋਨੇਸ਼ਨ ਵਾਸਤੇ ਤਤਪਰ ਸੇਵਾ ਨੂੰ ਤਿਆਰ ਰਹਿੰਦੇ ਨੇ। ਇਸ ਦੇ ਨਾਲ ਨਾਲ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਸਾਡੀ ਟੀਮ ਵੱਲੋਂ ਇੱਕ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜੋ ਅੱਜ ਮੈਂ ਦੱਸਣਾ ਚਾਹਾਂਗਾ, ਮੀਡੀਆ ਚੌਥਾ ਥੰਮ੍ਹ ਆ, ਜਿਹੜਾ ਛੇਵਾਂ ਦਰਿਆ ਸ- ਨਸ਼ੇ ਦਾ ਸਾਡੀ ਨੌਜਵਾਨ ਪੀੜ੍ਹੀ ਨੂੰ ਖਾ ਰਿਹਾ ਹੈ। ਅਗਰ ਸਮਾਜ ਦੇ ਵਿੱਚ ਆਸਰਾ ਵੈਲਫੇਅਰ ਫਾਊਂਡੇਸ਼ਨ ਦੇ ਟੀਮ ਮੈਂਬਰਾਂ ਵਾਂਗ ਅਗਰ ਹੋਰ ਵੀ ਨੌਜਵਾਨ ਸੇਵਾ ਨੂੰ ਸਮਰਪਿਤ ਹੋਣ ਤਾਂ ਹੋ ਸਕਦਾ ਹੈ ਜਿਹੜਾ ਛੇਵਾਂ ਦਰਿਆ ਵਾ ਉਹ ਖਤਮ ਹੋ ਜਾਵੇ। ਇਸ ਦੇ ਨਾਲ ਨਾਲ ਅੱਜ ਸਾਡੀ ਬਲੱਡ ਡੋਨੇਸ਼ਨ ਦਾ ਸੌਵਾਂ ਬਲੱਡ ਡੋਨੇਸ਼ਨ ਕੈਂਪ ਹੈ। ਇਹ ਇੱਕ ਬਹੁਤ ਇਤਿਹਾਸਿਕ ਕੈਂਪ ਹੈ, ਇਹ ਇੱਕ ਯਾਦਗਾਰ ਪਲ ਹੈ। ਮੈਂ ਦੱਸ ਸਕਦਾ ਤੁਹਾਨੂੰ ਕਿ ਇਹ ਸੌ ਕੈਂਪ ਲਗਾਉਣ ਦੇ ਵਿੱਚ ਕਈ ਅੜਚਨਾਂ ਆਈਆਂ, ਕਈ ਰਾਜਨੀਤਿਕ ਦਬਾਅ ਝੇਲੇ ਸਾਡੀ ਟੀਮ ਨੇ, ਪਰ ਅਸੀਂ ਡੋਲੇ ਨਾ। ਹੁਣ ਸਾਡਾ ਟੀਚਾ ਹੈ ਇਹਨੂੰ ਇੱਕ ਹਜ਼ਾਰ ਚ ਕਨਵਰਟ ਕਰਨਾ ਤੁਹਾਡੇ ਸਹਿਯੋਗ ਦੇ ਨਾਲ।
ਕਿੰਨੇ ਯੂਨਿਟ ਹੋਇਆ ਅੱਜ ਜੀ?
ਅੱਜ ਸਾਡੀ ਟੀਮ ਦੇ ਸੌਵੇਂ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਰਿਕਾਰਡ ਤੋੜ ਦੋ ਸੌ ਪਲੱਸ ਸਾਡੇ ਨੌਜਵਾਨ ਵੀਰ, ਸਾਡੇ ਡੋਨਰ ਬਲੱਡ ਡੋਨੇਸ਼ਨ ਕਰਨਗੇ। ਹੋ ਸਕਦਾ ਜਿੰਨੇ ਵੀ ਸਾਡੇ ਪਹਿਲੇ ਰਿਕਾਰਡ ਬਣੇ ਆ ਉਹ ਸਾਰੇ ਟੁੱਟਣ।
ਬੱਬਰਾ ਜੀ, ਅੱਜ ਵੀ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਬਲੱਡ ਡੋਨੇਟ ਕਰਨ ਤੋਂ ਡਰਦੇ ਨੇ, ਕੀ ਅਪੀਲ ਹੋਣੀ?
ਦੇਖੋ, ਕਿਤੇ ਨਾ ਕਿਤੇ ਜਾਗਰੂਕਤਾ ਦੀ ਕਮੀ ਹੈ। ਖਾਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗਾ ਕਿ ਅੰਮ੍ਰਿਤਸਰ ਦੇ ਵਿੱਚ ਬਲੱਡ ਡੋਨੇਸ਼ਨ ਦੇ ਪ੍ਰਤੀ ਬਹੁਤ ਕਮੀ ਹੈ। ਕੁਝ ਲੋਕ ਨੈਗੇਟਿਵ ਮੈਸੇਜ ਕ੍ਰੀਏਟ ਕਰਦੇ ਨੇ, ਪਰ ਅਸਲ ਦੇ ਵਿੱਚ ਜਿਹਨੂੰ ਬਲੱਡ ਦੀ ਲੋੜ ਪੈਂਦੀ ਹੈ ਉਸ ਨੂੰ ਪਤਾ ਲੱਗਦਾ ਕਿ ਵੀ ਇਹ ਜਿਹੜਾ ਬਲੱਡ ਆ ਇਸ ਦੀ ਕੀਮਤ ਕੀ ਹੈ, ਇਸ ਦੀ ਅਹਿਮੀਅਤ ਕੀ ਹੈ। ਜਦੋਂ ਇੱਕ ਬਲੱਡ ਦੇ ਯੂਨਿਟ ਦੀ ਅਗਰ ਕਿਸੇ ਮਰੀਜ਼ ਨੂੰ ਜ਼ਰੂਰਤ ਪੈਂਦੀ ਹੈ ਤਾਂ ਮਰੀਜ਼ ਦੀ ਤਾਂ ਜ਼ਿੰਦਗੀ ਬਚਦੀ ਹੈ, ਉਸਦੇ ਪਰਿਵਾਰ ਦੀ ਵੀ ਜ਼ਿੰਦਗੀ ਬਚਦੀ ਹੈ, ਕਿਉਂਕਿ ਉਸ ਦੇ ਉੱਤੇ ਪੂਰਾ ਉਹਦਾ ਪਰਿਵਾਰ ਨਿਰਭਰ ਕਰਦਾ ਹੈ। ਨਾਲ ਨਾਲ ਖੂਨਦਾਨ ਕਰਨ ਦੇ ਇਨਸਾਨੀ ਸਰੀਰ ਨੂੰ ਵੀ ਬਹੁਤ ਫਾਇਦੇ ਹੁੰਦੇ ਹਨ। ਮੈਂ ਪੰਜਾਬ ਸਰਕਾਰ ਨੂੰ ਪਿਛਲੇ ਲੰਮੇ ਸਮੇਂ ਤੋਂ ਇੱਕ ਬੇਨਤੀ ਕਰ ਰਿਹਾ ਕਿ ਜੇਕਰ ਬਲੱਡ ਡੋਨੇਸ਼ਨ ਦੇ ਪ੍ਰਤੀ ਜਾਗਰੂਕਤਾ ਲੈ ਕੇ ਆਉਣੀ ਆ ਤਾਂ ਇਹਨੂੰ ਇੱਕ ਸਾਡੀ ਸਿੱਖਿਆ ਦੇ ਵਿੱਚ ਇੱਕ ਲੈਸਨ ਦੇ ਰੂਪ ਦੇ ਵਿੱਚ ਵੀ ਰੱਖਣਾ ਚਾਹੀਦਾ, ਜਿਸ ਦੇ ਨਾਲ ਸਾਡੇ ਨੌਜਵਾਨ ਸਟੂਡੈਂਟਸ ਨੂੰ ਵੀ ਇਸ ਚੀਜ਼ ਦਾ ਪਤਾ ਲੱਗੇ ਕਿ ਵੀ ਬਲੱਡ ਡੋਨੇਸ਼ਨ ਕਰਨ ਦੇ ਨਾਲ ਉਹਨਾਂ ਨੂੰ ਕਿੰਨੇ ਫਾਇਦੇ ਨੇ ਅਤੇ ਰਕਤਦਾਨ ਜਿਹਨੂੰ ਕਰਕੇ ਜਿਸ ਦੇ ਪੇਸ਼ੈਂਟ ਦੀ ਜ਼ਿੰਦਗੀ ਬਚਾਈ ਜਾਂਦੀ, ਉਹਨੂੰ ਕਿੰਨੇ ਫਾਇਦੇ ਨੇ।
ਅਕਸਰ ਲੋਕਾਂ ਦੇ ਮਨਾਂ ਵਿੱਚ ਡਰ ਹੁੰਦਾ ਵੀ ਮੈਂ ਤਾਂ ਇਹ ਅੱਜ ਬਲੱਡ ਡੋਨੇਟ ਕੀਤਾ, ਪਰ ਮੈਨੂੰ ਫ੍ਰੀ ਮਿਲਣਾ ਚਾਹੀਦਾ ਹੈ ਤੇ ਸਾਨੂੰ ਪੋਸਟ ਦੇਣੀ ਪੈਂਦੀ ਹੈ, ਉਹਦੇ ਬਾਰੇ ਚਾਨਣਾ ਪਾਓ।
ਕਮਜ਼ੋਰੀ ਮਹਿਸੂਸ ਕਰਦੇ ਆ, ਕਹਿੰਦੇ ਜਾਂ ਕਮਜ਼ੋਰੀ ਹੋ ਜਾਂਦੀ ਆ।
ਮੈਂ ਦੱਸਣਾ ਚਾਹਾਂਗਾ, ਸਾਨੂੰ ਵੀ ਕਈ ਲੋਕ ਸਿਫਾਰਸ਼ੀ ਸਾਡੇ ਵੀਰ ਭਰਾ ਫੋਨ ਕਰਦੇ ਨੇ। ਆਸਰਾ ਵੈਲਫੇਅਰ ਫਾਊਂਡੇਸ਼ਨ ਰਜਿਸਟਰ ਸ਼੍ਰੀ ਅੰਮ੍ਰਿਤਸਰ ਦੀ ਇਕਲੌਤੀ ਅੰਮ੍ਰਿਤਸਰ ਦੀ ਇਹੋ ਜਿਹੀ ਟੀਮ ਹੈ ਜਿਹੜੀ ਤਨ, ਮਨ, ਧਨ ਅਤੇ ਖੂਨ ਦੇ ਨਾਲ ਸੇਵਾਵਾਂ, ਨਿਸ਼ਕਾਮ ਸੇਵਾਵਾਂ ਨਿਭਾ ਰਹੀ ਹੈ। ਜਿਵੇਂ ਕਿ ਮੈਂ ਦੱਸਣਾ ਚਾਹਾਂਗਾ, ਜਿਹੜੇ ਸਿਫਾਰਸ਼ੀ ਲੋਕ ਹੁੰਦੇ ਨੇ ਉਹ ਸਾਨੂੰ ਫੋਨ ਕਰਦੇ ਨੇ, ਬਾਕੀ ਸੰਸਥਾਵਾਂ ਨੂੰ ਵੀ ਫੋਨ ਕਰਦੇ ਨੇ। ਜਦੋਂ ਅਸੀਂ ਉਹਨਾਂ ਨੂੰ ਬਲੱਡ ਮੁਹੱਈਆ ਕਰਵਾਉਂਦੇ ਹਾਂ ਤੇ ਬਲੱਡ ਬੈਂਕ ਦੇ ਵਿੱਚ ਕੁਝ ਟੈਸਟਿੰਗ ਫੀਸ ਲਈ ਜਾਂਦੀ ਹੈ ਉਹਨਾਂ ਤੋਂ। ਸਰਕਾਰ ਕਿਸੇ ਵੀ ਬਲੱਡ ਬੈਂਕ ਨੂੰ ਲਾਇਸੈਂਸ ਤਾਂ ਅਲਾਉ ਕਰਦੀ ਹੈ ਜਦੋਂ ਉਹ ਤੈਅ ਸੀਮਾ ਨਿਰਧਾਰਤ ਕੀਤੀ ਜਾਂਦੀ ਹੈ ਕਿ ਵੀ ਉਹ ਇਸ ਦੇ ਉੱਪਰੋਂ ਇੱਕ ਰੁਪਈਆ ਵੀ ਟੈਸਟਿੰਗ ਫੀਸ ਦਾ ਨਹੀਂ ਲਵੇਗਾ। ਪਰ ਕਈ ਲੋਕਾਂ ਨੇ ਨੈਗੇਟਿਵ ਮੈਸੇਜ ਕ੍ਰੀਏਟ ਕਰਦੇ ਹੋਏ ਇੱਕ ਅਜਿਹਾ ਸੁਨੇਹਾ ਸੋਸ਼ਲ ਸਾਈਟਸ ਦੇ ਉੱਤੇ ਕ੍ਰੀਏਟ ਕਰਦੇ ਨੇ, ਯਾਰ ਸੋਲਾਂ ਸੌ ਰੁਪਈਆ ਯਾਰ ਸਾਡੇ ਬਲੱਡ ਦੀ ਕੀਮਤ ਹੈ। ਨਹੀਂ, ਇਸ ਦੀ ਕੀਮਤ ਕਰੋੜਾਂ 'ਚ ਆ। ਸੋਲਾਂ ਸੌ ਰੁਪਈਆ ਟੈਸਟਿੰਗ ਫੀਸ ਹੁੰਦੀ ਹੈ। ਕਰੋੜਾਂ 'ਚ ਇਸ ਤਰ੍ਹਾਂ ਹੈ, ਜਿ- ਜਿੱਥੇ ਸਾਇੰਸ ਫੇਲ ਹੋ ਗਈ, ਕਿਸੇ ਫੈਕਟਰੀ 'ਚ ਬਲੱਡ ਨਹੀਂ ਬਣਿਆ ਅੱਜ ਤੱਕ, ਇਨਸਾਨੀ ਸਰੀਰ 'ਚੋਂ ਨਿਕਲ ਕੇ ਇਨਸਾਨੀ ਸਰੀਰ 'ਚ ਜਾ ਰਿਹਾ ਬਲੱਡ। ਅਗਰ ਖੂਨਦਾਨ ਕਰਨ ਵਾਲਿਆਂ ਦੀ ਗਿ- ਗਿਣਤੀ ਵੱਧ ਜਾਂਦੀ ਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿਸੇ ਨੂੰ ਬਲੱਡ ਦੀ ਲੋੜ ਹੋਵੇ ਤਾਂ ਕਿਸੇ ਮਰੀਜ਼ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਨਾ ਧੋਣਾ ਪਵੇ। ਪਰ ਅਸਲ ਦੇ ਵਿੱਚ ਨੈਗੇਟਿਵਿਟੀ ਦਾ ਪ੍ਰਚਾਰ ਜ਼ਿਆਦਾ ਹੁੰਦਾ, ਪੋਜ਼ਿਟਿਵਿਟੀ ਦਾ ਘੱਟ ਹੁੰਦਾ। ਕਿਤੇ ਨਾ ਕਿਤੇ ਸਾਰੀਆਂ ਸੰਸਥਾਵਾਂ ਨੂੰ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ, ਅਗਰ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਹੈ, ਕਮ ਸੇ ਕਮ ਯਾਰ ਉਸਦੇ ਪਰਿਵਾਰ ਕੋਲੋਂ ਵੀ ਬਲੱਡ ਡੋਨੇਸ਼ਨ ਜ਼ਰੂਰ ਕਰਾਓ, ਉਹਨੂੰ ਹੈਂਡੀਕੈਪ ਨਾ ਬਣਾਓ। ਅੱਜ ਜਿਸ ਦੇ ਬੱਚੇ ਨੂੰ ਬਲੱਡ ਦੀ ਜ਼ਰੂਰਤ ਹੈ, ਜਿਸ ਦੀ ਵਾਈਫ ਨੂੰ ਜ਼ਰੂਰਤ ਹੈ, ਭੈਣ ਭਰਾ ਨੂੰ ਜ਼ਰੂਰਤ ਹੈ, ਮਾਂ ਪਿਓ ਨੂੰ ਜ਼ਰੂਰਤ ਹੈ, ਅਗਰ ਉਹ ਆਪਣੇ ਮਾਂ ਪਿਓ ਲਈ ਬਲੱਡ ਦੇ
S M Z News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।